ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਖਾਲਸਾ ਜੋ ਕਿ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ, ਪਰਮਾਤਮਾ ਕੀ ਮੌਜ। ਗੁਰੂ ਨਾਨਕ ਸਾਹਿਬ ਜੀ ਨੇ ਇਸਤਰੀ ਜਾਤੀ ਨੂੰ ਬਹੁਤ ਉੱਚਾ ਦਰਜਾ ਦਿੱਤਾ। ਉਹਨਾਂ ਨੇ ਜਿੱਥੇ ਸਮਾਜਿਕ, ਭਾਈਚਾਰਕ ਤੇ ਆਰਥਿਕ ਵਿਤਕਰਿਆਂ ਵਿਰੁੱਧ ਸੁਚੇਤ ਕੀਤਾ, ਉੱਥੇ ਇਹ ਆਵਾਜ਼ ਵੀ ਪਹਿਲੀ ਵਾਰ ਉਠਾਈ ਕਿ ਪ੍ਰਭੂ ਦੇ ਰਾਹ ਤੇ ਤੁਰਨ ਤੇ ਪਾਉਣ ਲਈ ਔਰਤ ਦੇ ਗੁਣ ਧਾਰਨੇ ਜ਼ਰੂਰੀ ਨੇ। ਅਰਦਾਸ ਵਿੱਚ ਜਦ ਅਸੀਂ ਖੜ੍ਹੇ ਹੋ ਕੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਆਖਦੇ ਹਾਂ, ਇਹ ਗੱਲ ਉਦੋਂ ਹੀ ਸਪਸ਼ਟ ਹੋ ਜਾਂਦੀ ਹੈ ਕਿ ਔਰਤ ਕਿਸੇ ਪੱਖੋਂ ਨੀਵੀਂ ਨਹੀਂ, ਬਰਾਬਰ ਦੀ ਭਾਈਵਾਲ ਹੈ। ਗੁਰੂ ਸਾਹਿਬਾਨ ਨੇ ਇੱਕ ਨਵਾਂ ਰਾਹ ਦਰਸਾਇਆ, ਜਿਸ ਵਿੱਚ ਕਿਹਾ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਭਾਵੇਂ ਕੋਈ ਮਰਦ ਹੈ ਜਾਂ ਔਰਤ, ਉਸ ਨੂੰ ਆਤਮਿਕ ਉਚਾਈ, ਪਰਮ ਪਦ ਪਾਉਣ ਲਈ ਉਹ ਗੁਣ ਧਾਰਨੇ ਪੈਣਗੇ ਜੋ ਔਰਤ ਵਿੱਚ ਸੁਭਾਵਿਕ ਹੀ ਵਾਹਿਗੁਰੂ ਨੇ ਪਾਏ ਨੇ। ਔਰਤ ਨੂੰ 32 ਸੁਲੱਖਣੀ ਕਹਿ ਬਾਣੀ ਵਿੱਚ ਸਤਿਕਾਰਿਆ ਜਾਂਦਾ ਹੈ। ਅਜੋਕੇ ਯੁੱਗ ਵਿੱਚ ਨਾਰੀ ਚੇਤਨਾ ਹੀ ਗੱਲ ਕਰਦਿਆਂ ਖਿਆਲ ਆਉਂਦਾ ਹੈ ਕਿ ਕੋਈ ਸਮਾਂ ਸੀ ਜਦੋਂ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਤੇ ਹੱਕਾਂ ਤੋਂ ਵਾਂਝਿਆ ਰੱਖਿਆ ਜਾਂਦਾ ਸੀ। ਦੁਨੀਆ ਵਿੱਚ ਕੋਈ ਵੀ ਸਥਾਨ ਨਹੀਂ ਜਿੱਥੇ ਔਰਤ ਦਾ ਜ਼ਿਕਰ ਨਹੀਂ ਆਉਂਦਾ, ਅਜਿਹਾ ਕੋਈ ਪੜਾਅ ਨਹੀਂ ਜਿੱਥੇ ਔਰਤ ਤੋਂ ਬਿਨਾਂ ਤਰੱਕੀ ਮਿਲੀ ਹੋਵੇ। ਹਰ ਮਨੁੱਖ ਦੀ ਸਫਲਤਾ ਪਿੱਛੇ ਇੱਕ ਔਰਤ ਹੀ ਹੁੰਦੀ ਹੈ, ਪਰ ਮਨੁੱਖ ਨਾਰੀ ਨੂੰ ਬੁਰੀ ਨਜ਼ਰ ਨਾਲ ਵੇਖਦੇ ਨੇ, ਉਸ ਨੂੰ ਕਸ਼ਟ ਦਿੰਦੇ ਨੇ, ਉਸ ਤੇ ਜ਼ੁਲਮ ਢਾਉਂਦੇ ਨੇ। ਕਿਸੇ ਨੇ ਠੀਕ ਹੀ ਕਿਹਾ ਹੈ ਕਿ ਜ਼ੋਰ ਦੇ ਕੇ ਕਹਿ ਰਹੀ ਪ੍ਰਕਿਰਤੀ ਸਾਰੀ, ਆਧੁਨਿਕ ਯੁੱਗ ਵਿੱਚ ਵੀ ਪੀੜਤ ਨਾਰੀ। ਵੱਡੇ ਵੱਡੇ ਕਵੀਆਂ, ਮਹਾਨ ਯੋਧਿਆਂ, ਗੁਰੂਆਂ, ਪੀਰਾਂ ਤੇ ਮਹਾਨ ਸ਼ਖਸੀਅਤਾਂ ਨੂੰ ਜਨਮ ਦੇਣ ਵਾਲੀ ਔਰਤ ਨੇ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਆਪਣੀ ਹਰ ਭੂਮਿਕਾ ਨੂੰ ਬਾਖੂਬੀ ਨਿਭਾਉਣ ਦਾ ਯਤਨ ਕੀਤਾ ਹੈ, ਪਰ ਇਸ ਮਮਤਾ ਦੇ ਸਾਗਰ ਨੂੰ ਸਮਾਜ ਵਿੱਚ ਉਹ ਸਥਾਨ ਨਹੀਂ ਮਿਲ ਸਕਿਆ ਜਿਸ ਦੀ ਉਹ ਅਸਲੀ ਹੱਕਦਾਰ ਹੈ।
ਉਸ ਦੀ ਕੁਦਰਤੀ ਨਾਜ਼ੁਕ ਬਣਤਰ ਅਤੇ ਸੁਭਾਅ ਦੀ ਸਹਿਣਸ਼ੀਲਤਾ ਨੂੰ ਮਰਦ ਨੇ ਕਮਜ਼ੋਰੀ ਸਮਝਿਆ। ਮਾਤਾ ਗੁਜਰ ਕੌਰ ਨੇ ਆਪਣੀ ਕੌਮ ਦੀ ਹੋਂਦ ਬਰਕਰਾਰ ਰੱਖਣ ਲਈ ਆਪਣੇ ਪੋਤਿਆਂ ਨੂੰ ਜ਼ੁਲਮ ਅੱਗੇ ਨਾ ਝੁਕਣ ਦਾ ਸਬਕ ਸਿਖਾਇਆ। ਉਹਨਾਂ ਧਰਮ ਦੀ ਰਾਖੀ ਲਈ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ। ਕੀ ਉਹ ਕਮਜ਼ੋਰ ਸਨ? ਬਿਲਕੁਲ ਨਹੀਂ। ਔਰਤ ਦੀ ਕੁੱਖੋਂ ਪੈਦਾ ਹੋਣ ਵਾਲਾ ਮਨੁੱਖ ਔਰਤ ਤੇ ਹੀ ਪਾਬੰਦੀਆਂ ਠੋਕਦਾ ਹੈ। ਔਰਤ ਦਾ ਸ਼ੋਸ਼ਣ ਹੁੰਦਾ ਰਿਹਾ ਹੈ। ਪਹਿਲਾਂ ਲੜਕੀ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਸੀ ਜਾਂ ਉਸ ਨੂੰ ਸਤੀ ਹੋਣ ਲਈ ਮਜਬੂਰ ਕੀਤਾ ਜਾਂਦਾ ਸੀ ਜਾਂ ਔਰਤ ਨੂੰ ਘਰ ਦੀ ਚਾਰ ਦੀਵਾਰੀ ਅੰਦਰ ਕੈਦ ਕਰਕੇ ਰੱਖਿਆ ਜਾਂਦਾ ਸੀ। ਸਮੇਂ ਦੇ ਨਾਲ ਨਾਲ ਇਹਨਾਂ ਅਪਰਾਧਾਂ ਦੇ ਰੂਪ ਬਦਲ ਗਏ। ਹੁਣ ਲੜਕੀ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ। ਸਤੀ ਕਰਨ ਦੀ ਥਾਂ ਬੜੇ ਤਰੀਕੇ ਨੇ ਸਟੋਵ ਜਾਂ ਗੈਸ ਸਿਲੰਡਰ ਫਟ ਜਾਂਦਾ ਹੈ। ਦੂਜੇ ਪਾਸੇ ਵਧ ਰਹੀ ਅਸ਼ਲੀਲਤਾ ਨੇ ਔਰਤ ਦੇ ਵਾਸਤਵਿਕ ਸਰੂਪ ਨੂੰ ਭੱਦਾ ਕਰ ਦਿੱਤਾ ਹੈ। ਗਲੈਮਰ ਦੀ ਦੁਨੀਆ ਵਿੱਚ ਔਰਤ ਦਾ ਚਰਿੱਤਰ ਹੀ ਬਦਲ ਦਿੱਤਾ ਹੈ। ਅੱਜ ਫੈਸ਼ਨ ਸ਼ੋਅ ਰੱਖ ਕੇ ਔਰਤ ਨੂੰ ਵਿਖਾਵੇ ਦੀ ਵਸਤੂ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਇੱਥੇ ਕਹਿਣ ਨੂੰ ਔਰਤ ਨੇ ਤਰੱਕੀ ਕਰ ਲਈ ਕਿਹਾ ਜਾਂਦਾ ਹੈ, ਪਰ ਅਸਲ ਵਿੱਚ ਉਸ ਨੂੰ ਕਾਫੀ ਹੱਦ ਤੱਕ ਉਹੀ ਕਰਨਾ ਪੈਂਦਾ ਹੈ ਜੋ ਮਰਦ ਨੂੰ ਚੰਗਾ ਲੱਗਦਾ ਹੈ। ਮਰਦ ਨੇ ਘਰ ਦੀ ਚਾਰ ਦੀਵਾਰੀ ਤੋਂ ਆਜ਼ਾਦ ਕਰਕੇ ਔਰਤ ਨੂੰ ਟੀਵੀ ਅੰਦਰ ਕੈਦ ਕੀਤਾ ਹੈ ਤੇ ਕੈਦ ਹੋ ਕੇ ਜੋ ਅਜੋਕੇ ਸਮੇਂ ਵਿੱਚ ਨਾਮ ਤੇ ਪੈਸਾ ਕਮਾਉਣ ਦਾ ਸਾਧਨ ਬਣ ਗਈ ਹੈ ਔਰਤ। ਕਿਸੇ ਲੇਖਕ ਨੇ ਲਿਖਿਆ ਸੀ ਕਿ ਜੰਗਲੀ ਤੋਂ ਮਨੁੱਖ ਉਦੋਂ ਬਣਿਆ ਸੀ ਜਦੋਂ ਉਸਨੇ ਆਪਣੇ ਤਨ ਨੂੰ ਢੱਕਣਾ ਸ਼ੁਰੂ ਕੀਤਾ, ਭਾਵ ਉਹ ਕੱਪੜੇ ਪਾਉਣ ਲੱਗਾ। ਪਰ ਹੁਣ ਔਰਤ ਨੂੰ ਨਗਨ ਅਵਸਥਾ ਵਿੱਚ ਲਿਆਉਣ ਲਈ ਵੱਧ ਤੋਂ ਵੱਧ ਪੈਸਾ ਸੁੱਟਿਆ ਜਾਂਦਾ ਹੈ। ਕੀ ਇਹ ਔਰਤ ਦਾ ਸ਼ੋਸ਼ਣ ਨਹੀਂ ਹੈ? ਅੱਜ ਟੀਵੀ ਤੇ ਕੋਈ ਵੀ ਵਿਗਿਆਪਨ ਉਸ ਸਮੇਂ ਤੱਕ ਅਧੂਰਾ ਸਮਝਿਆ ਜਾਂਦਾ ਹੈ ਜਦੋਂ ਤੱਕ ਉਸ ਵਿੱਚ ਇੱਕ ਔਰਤ ਨੂੰ ਪੇਸ਼ ਨਾ ਕੀਤਾ ਜਾਵੇ, ਭਾਵੇਂ ਵਿਗਿਆਪਨ ਮਰਦਾਂ ਦੀ ਬੁਨਿਆਦ ਦਾ ਹੋਵੇ, ਭਾਵੇਂ ਮਰਦਾਂ ਦੀ ਬਨੈਣ ਹੋਵੇ, ਉਸ ਦੇ ਵਿੱਚ ਵੀ ਔਰਤ ਨੂੰ ਵਿਖਾਇਆ ਜਾਂਦਾ ਹੈ। ਮਾਫ ਕਰਨਾ, ਇੱਕ ਗੱਲ ਮੈਂ ਅੱਜ ਇਹ ਵੀ ਕਹਿ ਦੇਵਾਂ ਕਿ ਜਿਤਨੇ ਵੀ ਕਥਾਵਾਚਕ ਨੇ, ਧਾਰਮਿਕ ਨੇ, ਗ੍ਰੰਥੀ ਸਿੰਘ ਨੇ, ਆਪਣੀ ਕੀਰਤਨੀਏ ਸਿੰਘ ਨੇ, ਉਹਨਾਂ ਦੀਆਂ ਵੀਡੀਓ ਇੰਨੀਆਂ ਵਾਇਰਲ ਨਹੀਂ ਹੁੰਦੀਆਂ ਜਿੰਨੀਆਂ ਕਿ ਅਸ਼ਲੀਲਤਾ ਭਰਪੂਰ, ਕਿਉਂਕਿ ਦੁਨੀਆ ਨੂੰ ਅਸਲੀ ਜਿਹੜੀ ਚੀਜ਼ ਹੈ ਉਹਦੇ ਤੋਂ ਵਾਂਝੇ ਨੇ ਔਰ ਇਹੀ ਪੇਸ਼ ਕੀਤਾ ਜਾਂਦਾ ਹੈ। ਔਰਤ ਦਾ ਸ਼ੋਸ਼ਣ ਨਹੀਂ ਤੇ ਹੋਰ ਕੀ ਹੈ? ਭਾਵੇਂ ਭਰੂਣ ਹੱਤਿਆ ਕਾਨੂੰਨੀ ਜੁਰਮ ਹੈ, ਫਿਰ ਵੀ ਹੋ ਰਹੀ। ਅੱਜ ਸਮਾਜ ਵਿੱਚ ਅਨੇਕ ਕੁੜੀਆਂ ਦਾਜ ਦੀ ਬਲੀ ਚੜ੍ਹੀ ਜਾਂਦੀਆਂ ਨੇ। ਲਾਲਚੀ ਲੋਕਾਂ ਅਨੁਸਾਰ ਮੁੰਡੇ ਦਾ ਵਿਆਹ ਕੁੜੀ ਨਾਲ ਨਹੀਂ, ਬੈਂਕ ਬੈਲੈਂਸ ਦੇ ਨਾਲ ਹੁੰਦਾ ਹੈ।
ਇਤਿਹਾਸ ਵਿੱਚ ਪੜ੍ਹਿਆ ਹੈ ਕਿ ਇਸਤਰੀ ਬਹਾਦਰ ਹੈ, ਸ਼ਾਸਤਰਾਂ ਦੇ ਵਿੱਚ ਲਿਖਿਆ ਹੈ ਇਸਤਰੀ ਸ਼ਕਤੀ ਹੈ। ਅੱਖਾਂ ਨਾਲ ਵੇਖਿਆ ਕਿ ਇਸਤਰੀ ਮਮਤਾ ਮਈ ਹੈ ਤੇ ਨੇੜਿਓਂ ਵਾਚਿਆ ਮਹਿਸੂਸ ਹੋਇਆ ਕਿ ਇਸਤਰੀ ਆਪਣੇ ਆਪ ਨੂੰ ਹਰ ਘਾੜਤ ਵਿੱਚ ਢਾਲਣ ਵਾਲੀ ਹੈ। ਪਤਾ ਨਹੀਂ ਫਿਰ ਵੀ ਕਿਉਂ ਧਾਰਮਿਕ ਗ੍ਰੰਥਾਂ ਵਿੱਚ ਇਸਤਰੀ ਨੂੰ ਹਮੇਸ਼ਾ ਨਿੰਦਿਆ ਗਿਆ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ। ਇਸ ਸਮਾਜ ਨੇ ਨਾਰੀ ਸ਼ਕਤੀ ਨੂੰ ਤਾਂ ਸਤਿਕਾਰਿਆ, ਪਰ ਔਰਤ ਦੀ ਹੋਂਦ ਦਾ ਹਮੇਸ਼ਾ ਹੀ ਤਿਰਸਕਾਰ ਕੀਤਾ। ਜੇ ਇਸ ਔਰਤ ਨੂੰ ਕਿਸੇ ਨੇ ਸਨਮਾਨ ਦੀ ਥਾਂ ਦਿੱਤੀ ਤਾਂ ਉਹ ਕੇਵਲ ਸਿੱਖ ਧਰਮ ਹੈ ਤੇ ਗੁਰੂ ਘਰ ਹੈ। ਪੱਥਰ ਦੀ ਔਰਤ ਦੀ ਪੂਜਾ ਤਾਂ ਦੇਵੀ ਦੇ ਰੂਪ ਵਿੱਚ ਹਰੇਕ ਨੇ ਕੀਤੀ, ਪਰ ਹੱਡ ਮਾਸ ਦੀ ਜਿਉਂਦੀ ਜਾਗਦੀ ਔਰਤ ਨੂੰ ਉੱਚਾ ਰੁਤਬਾ ਤੇ ਸਤਿਕਾਰ ਸਿਰਫ ਸਿੱਖ ਧਰਮ ਵਿੱਚ ਪ੍ਰਾਪਤ ਹੋਇਆ ਹੈ। ਔਰਤ ਨੇ ਤਾਂ ਹਮੇਸ਼ਾ ਹੀ ਮਰਦ ਦੀ ਸੁੱਖ ਮੰਗੀ ਹੈ, ਪਰ ਉਹ ਮਾਂ ਦੇ ਰੂਪ ਵਿੱਚ ਮਮਤਾ ਦਾ ਨਿੱਘ ਬਖੇਰਦੀ, ਕਿਤੇ ਪਤਨੀ ਦੇ ਰੂਪ ਵਿੱਚ ਲੰਮੀ ਉਮਰ ਲਈ ਦੁਆਵਾਂ ਕਰਦੀ, ਕਿਤੇ ਭੈਣ ਦੇ ਰੂਪ ਵਿੱਚ ਰੱਬ ਕੋਲੋਂ ਵੀਰ ਮੰਗਦੀ ਨਜ਼ਰ ਆਉਂਦੀ ਹੈ। ਗੱਲ ਕੀ, ਔਰਤ ਚਾਹੇ ਕਿਸੇ ਵੀ ਰੂਪ ਵਿੱਚ ਹੋਵੇ, ਹਮੇਸ਼ਾ ਮਰਦ ਦੀ ਸੁੱਖ ਭਾਲਦੀ ਹੈ, ਪਰ ਇਹ ਸਮਾਜ ਜਿਸ ਦੀ ਜਨਨੀ ਔਰਤ ਹੈ, ਔਰਤ ਨੂੰ ਨੀਵਾਂ ਸਮਝਦਾ ਹੈ। ਦੂਜੇ ਪਾਸੇ ਜਦੋਂ ਇਤਿਹਾਸ ਨੂੰ ਗੌਰ ਨਾਲ ਵੇਖੀਏ ਤਾਂ ਪਤਾ ਲੱਗਦਾ ਹੈ ਕਿ ਸਮਾਜ ਵਿੱਚ ਔਰਤ ਦਾ ਕਿੰਨਾ ਯੋਗਦਾਨ ਰਿਹਾ ਹੈ। ਮਾਈ ਭਾਗੋ ਵੀ ਇੱਕ ਔਰਤ ਸੀ, ਜਿਹਨੇ 40 ਸਿੰਘਾਂ ਨੂੰ ਤਾਨਾ ਮਾਰ ਕੇ ਉਹਨਾਂ ਦੀ ਆਤਮਾ ਨੂੰ ਝੰਜੋੜਿਆ ਤੇ ਜੰਗ ਦੇ ਮੈਦਾਨ ਵਿੱਚ ਆਪ ਉਹਨਾਂ ਨੂੰ ਲੈ ਕੇ ਡਟ ਕੇ ਮੁਕਾਬਲਾ ਕੀਤਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਥਾਪਿਤ ਕਰਾਉਣ ਵਾਲੀ ਇੱਕ ਔਰਤ ਸਦਾ ਕੌਰ, ਜਿਸ ਦਾ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਨੂੰ ਵਧਾਉਣ ਦੇ ਵਿੱਚ, ਵਿਸਥਾਰ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ। ਅੱਜ ਸਮਾਜ ਵਿੱਚ ਔਰਤ ਅਨੇਕਾਂ ਉੱਚ ਅਹੁਦਿਆਂ ਤੇ ਬੈਠੀ ਹੈ, ਜਿਨ੍ਹਾਂ ਨੂੰ ਮਹਾਨ ਸ਼ਖਸੀਅਤਾਂ ਹੋਣ ਦਾ ਮਾਣ ਪ੍ਰਾਪਤ ਹੈ, ਪਰ ਅਫਸੋਸ ਦੀ ਗੱਲ ਇਹ ਕਹਿਣੀ ਪੈਂਦੀ ਹੈ ਕਿ ਇਤਨਾ ਨਿਵੇਕਲਾ ਤੇ ਉੱਚਾ ਦਰਜਾ ਹਾਸਲ ਕਰਕੇ ਵੀ ਅੱਜ ਦੀ ਔਰਤ ਆਪਣੇ ਫਰਜ਼ ਵੱਲੋਂ ਵੇਸਲੀ ਹੁੰਦੀ ਜਾ ਰਹੀ ਹੈ। ਔਰਤ ਦੀ ਇਸੇ ਅਣਗਹਿਲੀ ਕਾਰਨ ਹੀ ਸਿੱਖ ਧਰਮ ਨੂੰ ਢਾਹ ਲੱਗ ਰਹੀ ਹੈ। ਸਾਡੇ ਬੱਚੇ ਪਤਿਤ ਹੋ ਰਹੇ ਨੇ, ਪ੍ਰਮਾਤਮਾ ਦੀ ਹੋਂਦ ਤੋਂ ਇਨਕਾਰੀ ਹੁੰਦੇ ਜਾ ਰਹੇ ਨੇ। ਜੇ ਔਰਤ ਨੇ ਮਹਾਨ ਸਪੂਤ ਪੈਦਾ ਕੀਤੇ ਨੇ ਤਾਂ ਗਿਰਾਵਟ ਦੀ ਜ਼ਿੰਮੇਵਾਰ ਵੀ ਉਹ ਆਪ ਹੈ। ਸਾਡੀਆਂ ਲੋਰੀਆਂ, ਉਹ ਬੇਹੂਦਾ ਗਾਣਿਆਂ ਤੇ ਜੋ ਸਾਨੂੰ ਚਰਿੱਤਰਹੀਣ, ਕਮਜ਼ੋਰ ਤੇ ਡਰਪੋਕ ਬਣਾਉਂਦੇ ਨੇ। ਜਰਾ ਝਾਤੀ ਮਾਰੀਏ ਉਸ ਸਮੇਂ ਜਦੋਂ ਗੈਰ ਸਿੱਖ ਮਾਵਾਂ ਆਪਣੇ ਬੱਚੇ ਨੂੰ ਡਰਾਉਣ ਲਈ ਕਹਿੰਦੀਆਂ ਸੀ, "ਸੌਂ ਜਾ ਨਹੀਂ ਤੇ ਲੜੂਆ ਪੈ ਜਾਏਗਾ।" ਅੱਜ ਅਸੀਂ ਕਹਿੰਦੇ ਹਾਂ, "ਸੌਂ ਜਾ ਨਹੀਂ ਤੇ ਬਿੱਲੀ ਆ ਜਾਏਗੀ।" ਕਿੱਥੇ ਪਹੁੰਚ ਗਏ ਹਾਂ? ਵਿਚਾਰਨ ਦੀ ਲੋੜ ਹੈ, ਇੱਥੇ ਪਹੁੰਚਣ ਲਈ ਜ਼ਿੰਮੇਵਾਰ ਔਰਤ ਤੇ ਕੇਵਲ ਔਰਤ ਹੈ। ਔਰਤ ਚਾਹੇ ਉਹ ਕਿਸੇ ਵੀ ਰੂਪ ਵਿੱਚ ਹੋਵੇ, ਮਾਂ, ਭੈਣ, ਦਾਦੀ, ਉਸ ਦੇ ਮੋਢਿਆਂ ਦੇ ਉੱਤੇ ਕੌਮ ਨੂੰ ਸਿਰਜਣ ਦਾ ਭਾਰ ਹੈ। ਇਸ ਭਾਰ ਨੂੰ ਉਸਨੇ ਬਹੁਤ ਸੁਚੱਜੇ ਢੰਗ ਦੇ ਨਾਲ ਚੁੱਕਣਾ ਹੈ। ਉਸਨੇ ਪੱਥਰ ਨਹੀਂ ਸਗੋਂ ਹੀਰਿਆਂ ਨੂੰ ਘੜਨ ਦੀ ਉਸ ਦੀ ਜ਼ਿੰਮੇਵਾਰੀ ਹੈ। ਸੋ ਲੋੜ ਹੈ ਅੱਜ ਦੀ ਔਰਤ ਨੂੰ ਆਪਣੇ ਫਰਜ਼ ਨੂੰ ਪਹਿਚਾਨਣ ਦੀ। ਜੇ ਅੱਜ ਅਸੀਂ ਆਪਣੀਆਂ ਪੁਰਾਤਨ ਇਸਤਰੀਆਂ ਤੇ ਮਾਣ ਕਰਦੇ ਹਾਂ, ਤੇ ਕੱਲ੍ਹ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਮਾਣ ਕਰ ਸਕਣ, ਸਾਨੂੰ ਵਿਖਾਉਣਾ ਪਵੇਗਾ। ਗੁਰੂ ਸਾਹਿਬ ਨੇ ਇਸਤਰੀ ਨੂੰ ਇੱਕ ਬਹੁਤ ਉੱਚਾ ਦਰਜਾ ਦੇ ਕੇ ਉਸ ਨੂੰ ਗੁਰਮਤਿ ਦੀ ਪਹਿਰੇਦਾਰ ਬਣਾਇਆ ਤੇ ਪਹਿਰੇਦਾਰ ਦਾ ਫਰਜ਼ ਹੈ ਚੇਤੰਨ ਰਹਿਣਾ, ਤਾਂ ਕਿ ਘਰ ਨਾ ਲੁੱਟਿਆ ਜਾਵੇ। ਕੁੱਖਾਂ ਪਰਖਣ ਵਾਲਿਓ ਲੋਕੋ, ਕੁੜੀਆਂ ਕਿੱਥੋਂ ਆਉਣਗੀਆਂ? ਕੀ ਇਸ ਧਰਤੀ ਤੇ ਮੁੰਡਿਆਂ ਨਾਲ ਪਰੀਆਂ ਨਾਲ ਵਿਆਹ ਕਰਾਓਗੇ? ਸੋ ਪਿਆਰਿਓ, ਅੱਜ ਸਾਡਾ ਵੀ ਨਿਵੇਕਲਾ ਫਰਜ਼ ਬਣਦਾ ਹੈ, ਅਸੀਂ ਵੀ ਉਸੇ ਸਨਮਾਨ ਦੇ ਨਾਲ ਉਸ ਔਰਤ ਦੀ ਮੂਰਤ ਜਿਹੜੀ ਉਸ ਨੂੰ ਤੱਕੀਏ। ਅੱਜ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣ, ਇਹ ਭਾਈ ਗੁਰਦਾਸ ਜੀ ਨੇ ਕਿਹਾ ਹੈ। ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸਿੱਖ ਧਰਮ ਵਿੱਚ ਔਰਤ ਦਾ ਨਿਵੇਕਲਾ ਸਥਾਨ ਹੈ। ਸਿੱਖ ਧਰਮ ਵਿੱਚ ਔਰਤਾਂ ਨੂੰ ਬਹੁਤ ਉੱਚਾ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ ਕੀਤਾ ਸੀ। ਸਿੱਖ ਰਹਿਤ ਮਰਿਆਦਾ ਅਨੁਸਾਰ ਪੰਜ ਪਿਆਰਿਆਂ ਦੀ ਸੇਵਾ ਵਿੱਚ ਇਸਤਰੀਆਂ ਵੀ ਸ਼ਾਮਲ ਹੋ ਸਕਦੀਆਂ ਨੇ। ਏਕ ਪਿਤਾ ਏਕਸ ਕੇ ਹਮ ਬਾਰਕ, ਭਾਵ ਸਾਡਾ ਸਭ ਦਾ ਪਿਤਾ ਇੱਕ ਹੈ ਤੇ ਅਸੀਂ ਸਭ ਉਸ ਪਰਮਾਤਮਾ ਦੇ ਬੱਚੇ ਬੱਚੀਆਂ ਹਾਂ। ਇਸਤਰੀ ਤੇ ਮਰਦ ਦੋਵੇਂ ਪੰਜਾਂ ਤੱਤਾਂ ਤੋਂ ਪੈਦਾ ਹੋਏ। ਇਸ ਫੈਸਲੇ ਨੂੰ ਮੰਨ ਕੇ ਗੁਰੂ ਸਾਹਿਬਾਨ ਤੇ ਸਿੱਖ ਰਹਿਤ ਮਰਿਆਦਾ ਦਾ ਮਾਣ ਸਨਮਾਨ ਕਰਦੇ ਹੋਏ ਸਾਨੂੰ ਫਖਰ ਕਰਨਾ ਚਾਹੀਦਾ ਹੈ। ਇਸ ਮਨੁੱਖੀ ਬਰਾਬਰਤਾ, ਭਾਵ ਇਸਤਰੀ ਨੂੰ ਮਰਦ ਦੇ ਬਰਾਬਰ ਦਾ ਹੱਕ ਕੇਵਲ ਤੇ ਕੇਵਲ ਸਿੱਖ ਧਰਮ ਦੇ ਰਹਿਬਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ, ਹੋਰ ਕਿਸੇ ਧਰਮ ਦੇ ਰਹਿਬਰ ਨੇ ਨਹੀਂ। ਅੱਜ ਜੋ ਵੀ ਸ਼ਖਸ ਇਸ ਦਾ ਵਿਰੋਧ ਕਰਦਾ ਹੈ, ਉਹ ਵਾਹਿਗੁਰੂ ਪਰਮਾਤਮਾ ਦੇ ਹੁਕਮ ਤੋਂ ਮੁਨਕਰ ਹੁੰਦਾ ਹੈ। ਸਗੋਂ ਆਪਣੀ ਮਾਂ, ਭੈਣ, ਧੀ, ਸੁਪਤਨੀ ਨੂੰ ਪੂਰੇ ਹੱਕ ਤੋਂ ਵਾਂਝਿਆਂ ਕਰਦਾ ਹੈ। ਜਰਾ ਧਿਆਨ ਦਿਓ, ਜਿਸ ਮਾਂ ਨੇ ਪੈਦਾ ਕੀਤਾ ਹੈ, ਬਰਾਬਰ ਦੀ ਹੱਕਦਾਰ ਕਿਉਂ ਨਹੀਂ? ਮਾਂ ਵੱਡੀ ਹੈ ਜਾਂ ਪੁੱਤਰ? ਜੋ ਕਹਿੰਦੇ ਹਨ ਕਿ ਬੀਬੀਆਂ ਪੰਜ ਪਿਆਰੇ ਸਾਜਣ ਵੇਲੇ ਉੱਠ ਕੇ ਨਹੀਂ ਆਈਆਂ, ਉਹਨਾਂ ਨੇ ਕਦੇ ਇਤਿਹਾਸ ਪੜ੍ਹਿਆ ਹੀ ਨਹੀਂ। ਸਦੀਆਂ ਤੋਂ ਲਤਾੜੀ ਜਾ ਰਹੀ ਔਰਤ ਉੱਪਰ ਉਸ ਵੇਲੇ ਵੀ ਅਜੇ ਬ੍ਰਾਹਮਣਇਜ਼ਮ, ਇਸਲਾਮਿਜ਼ਮ ਦੇ ਦਬਾਅ ਵਾਲਾ ਪ੍ਰਭਾਵ ਸੀ। ਜੰਗ ਦਾ ਸਮਾਂ ਹੋਣ ਕਰਕੇ ਬਹੁਤੀਆਂ ਬੀਬੀਆਂ ਉੱਥੇ ਹਾਜ਼ਰ ਨਹੀਂ ਸਨ। ਫਿਰ ਵੀ ਅੰਮ੍ਰਿਤ ਦਾ ਬਾਟਾ ਤਿਆਰ ਕਰਨ ਵੇਲੇ ਮਾਤਾ ਜੀਤੋ ਜੀ, ਮਾਤਾ ਸਾਹਿਬ ਕੌਰ ਜੀ ਹਾਜ਼ਰ ਸਨ, ਜਿਨ੍ਹਾਂ ਨੇ ਬਰੋਬਰ ਸੇਵਾ ਕੀਤੀ। ਅੱਜ ਵੀ 21ਵੀਂ ਸਦੀ ਵਿੱਚ ਔਰਤ ਪੜ੍ਹ ਲਿਖ ਗਈ ਹੈ ਤੇ ਮਰਦ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀ ਹੈ। ਬੇਬੇ ਨਾਨਕੀ ਜੀ, ਮਾਤਾ ਖੀਵੀ ਜੀ, ਬੀਬੀ ਭਾਨੀ ਜੀ, ਮਾਤਾ ਗੰਗਾ ਜੀ, ਮਾਤਾ ਗੁਜਰੀ ਜੀ, ਮਾਤਾ ਜੀਤੋ ਜੀ, ਮਾਈ ਭਾਗੋ ਜੀ, ਬੀਬੀ ਹਰਸ਼ਰਨ ਕੌਰ ਜੀ, ਬੀਬੀ ਰਾਜ ਕੌਰ ਜੀ, ਮਹਾਰਾਣੀ ਜਿੰਦ ਕੌਰ ਜੀ ਅਤੇ ਆਦਿਕ ਪੁਰਾਤਨ ਸਮੇਂ ਪੰਥਕ ਸੇਵਾ ਕੀਤੀ ਅਤੇ ਵਕਤੀਆ ਜ਼ਾਲਮ ਮੁਗਲ ਸਰਕਾਰ ਨਾਲ ਲੋਹਾ ਲੈਂਦੀਆਂ ਹੋਈਆਂ ਅਨੇਕਾਂ ਸਿੰਘਣੀਆਂ, ਜਿਨ੍ਹਾਂ ਦੇ ਸਾਹਮਣੇ ਜ਼ਾਲਮਾਂ ਨੇ ਬੱਚਿਆਂ ਦੇ ਟੋਟੇ ਕਰਕੇ ਬੀਬੀਆਂ ਦੇ ਗਲਾਂ ਦੇ ਵਿੱਚ ਹਾਰ ਬਣਾ ਕੇ ਪਾਏ। ਸਿਦਕਵਾਨ ਬਹਾਦਰ ਸਿੰਘਣੀਆਂ ਧਰਮ ਨਹੀਂ ਹਾਰਿਆ, ਸਗੋਂ ਪਿਆਰੇ ਪੰਥ ਤੋਂ ਆਪਾ ਵਾਰਿਆ। ਤੇ ਅੱਜ ਦੇ ਸਮੇਂ ਵੀ ਬੀਬੀ ਬਿਮਲ ਕੌਰ ਖਾਲਸਾ ਵਰਗੀਆਂ ਅਨੇਕਾਂ ਬੀਬੀਆਂ ਪੰਥ ਦੀ ਸੇਵਾ ਕਰਦੀਆਂ ਹੋਈਆਂ ਸ਼ਹੀਦੀਆਂ ਪ੍ਰਾਪਤ ਕਰ ਗਈਆਂ। ਹੋਰ ਮੈਂ ਕਿਤਨੇ ਕੁ ਜ਼ਿਕਰ ਕਰਾਂ, ਬਹੁਤ ਬੀਬੀਆਂ ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਸਿੱਖ ਕੌਮ ਤੇ ਦੌਰ ਚੱਲਿਆ ਸੀ, ਉਹਦੇ ਵਿੱਚ ਵੀ ਬਹੁਤ ਸ਼ਹੀਦੀਆਂ ਪ੍ਰਾਪਤ ਕੀਤੀਆਂ। ਅੱਜ ਅਨੇਕਾਂ ਸਭਾ ਸੁਸਾਇਟੀਆਂ ਦੀਆਂ ਮੁਖੀ ਬੀਬੀਆਂ ਨੇ, ਜਿਵੇਂ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ, ਪਿੰਗਲਵਾੜਾ ਭਗਤ ਪੂਰਨ ਸਿੰਘ, ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਪ੍ਰਧਾਨ ਵੀ ਰਹਿ ਚੁੱਕੀਆਂ ਨੇ। ਪੰਥ ਦਾ ਫਰਜ਼ ਬਣਦਾ ਹੈ ਕਿ ਅੱਜ ਸਦੀਆਂ ਤੋਂ ਲਤਾੜੀ, ਪਛਾੜੀ ਤੇ ਦਰਕਾਰੀ ਹੋਈ ਔਰਤ ਨੂੰ ਮਨੁੱਖੀ ਬਰਾਬਰਤਾ ਦਾ ਹੱਕ ਦੇ ਕੇ ਵਾਹਿਗੁਰੂ ਅਕਾਲ ਪੁਰਖ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ ਸੰਸਾਰ ਇੱਕ ਨਮੂਨਾ ਪੇਸ਼ ਕਰਕੇ ਦਿਖਾਵੇ। ਜਰਾ ਸੋਚੋ, ਜੇ ਬੀਬੀਆਂ ਕੀਰਤਨ ਸਿੱਖ ਸਕਦੀਆਂ ਨੇ, ਕੀਰਤਨ ਕਰ ਸਕਦੀਆਂ ਨੇ, ਅੰਮ੍ਰਿਤ ਛਕ ਸਕਦੀਆਂ ਨੇ ਤੇ ਖਾਲਸਾ ਪੰਥ ਦੀਆਂ ਮੈਂਬਰ ਵੀ ਨੇ। ਗੁਰੂ ਜੀ ਨੇ ਖੰਡੇ ਦੀ ਪੌਲ ਲੈਣ ਵਾਲੇ ਇਸਤਰੀ ਤੇ ਮਰਦ ਦੋਨਾਂ ਨੂੰ ਖਾਲਸਾ ਸ਼ਬਦ ਨਾਲ ਸੰਬੋਧਨ ਕੀਤਾ ਤੇ ਔਰਤਾਂ ਨੂੰ ਖਾਲਸੀ ਨਹੀਂ ਕਿਹਾ, ਸਗੋਂ ਖਾਲਸਾ ਕਹਿ ਕੇ ਬਰਾਬਰਤਾ ਦਿੱਤੀ। ਸਾਨੂੰ ਵੀ ਲਿੰਗ ਭੇਦ ਤੋਂ ਉੱਪਰ ਉੱਠ ਕੇ ਧਾਰਮਿਕ, ਸਮਾਜਿਕ ਤੇ ਆਰਥਿਕ ਬਰਾਬਰਤਾ ਜੋ ਵਾਹਿਗੁਰੂ ਨੇ ਪਹਿਲਾਂ ਹੀ ਦਿੱਤੀ ਹੋਈ ਹੈ, ਸਵੀਕਾਰ ਕਰਨਾ ਚਾਹੀਦਾ। ਅੰਨ੍ਹੇਵਾਹ ਡੇਰੇਦਾਰ ਸਾਧ ਅਤੇ ਸੰਪਰਦਾਵਾਂ ਦੇ ਮਗਰ ਲੱਗਣਾ ਨਹੀਂ ਚਾਹੀਦਾ, ਜੋ ਸਿੱਖ ਧਰਮ ਨੂੰ ਬ੍ਰਾਹਮਣੀ ਕਰਮ ਕਾਂਡਾਂ ਵਿੱਚ ਰਲਗੱਡ ਕਰੀ ਜਾ ਰਹੇ ਨੇ, ਜਿਨ੍ਹਾਂ ਦਾ ਪ੍ਰਤੱਖ ਸਬੂਤ ਇਹ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਡੇਰਿਆਂ ਸੰਪਰਦਾਵਾਂ ਵਿੱਚ ਲਾਗੂ ਨਹੀਂ ਕਰਦੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਹੋਰਨਾਂ ਗ੍ਰੰਥਾਂ ਦਾ ਪ੍ਰਕਾਸ਼ ਕਰਦੇ ਨੇ। ਗੁਰਬਾਣੀ ਨਾਲ ਜੋੜਨ ਦੀ ਬਜਾਏ ਸਿੱਖ ਜਗਤ ਨੂੰ ਬ੍ਰਾਹਮਣੀ ਕਥਾ ਕਹਾਣੀਆਂ ਤੇ ਮਿਥਿਹਾਸ ਨਾਲ ਜੋੜ ਰਹੇ ਨੇ। ਇਹੋ ਹੀ ਕਾਰਨ ਹੈ ਅੱਜ ਅਸੀਂ ਬਹੁਤੇ ਗੁਰਦੁਆਰਿਆਂ ਵਿੱਚ ਵੀ ਬ੍ਰਾਹਮਣੀ ਕਰਮਕਾਂਡ, ਕੁੰਭ, ਨਾਰੀਅਲ, ਜੋਤ, ਘਰੇ ਮੌਲੀਆਂ, ਮੱਸਿਆ, ਪੁੰਨਿਆ, ਸੰਗਰਾਂਦਾਂ ਦੀ ਮਨਾਈ ਜਾਂਦੇ ਹਾਂ। ਰਹਿਰਾਸ ਬਾਣੀ ਵਿੱਚ ਵੀ ਪੁੰਡਾਸ਼ਕਾ ਕਾਟਾ ਸ਼ੀਸ਼ ਅੜਿੱਲ 405 ਚਰਿੱਤਰ ਸਮਾਪਤ ਮਸਤ ਅਤੇ ਰਾਮ ਕਥਾ ਜੁਗ ਜੁਗ ਅਟੱਲ ਹੀ ਪੜ੍ਹੀ ਜਾ ਤੇ ਪੜ੍ਹਾਈ ਜਾ ਰਹੇ ਹਾਂ, ਜਿਸ ਦਾ ਸਿੱਖ ਧਰਮ ਨਾਲ ਉੱਕਾ ਹੀ ਕੋਈ ਸੰਬੰਧ ਨਹੀਂ, ਜੋ ਹਿੰਦੂ ਮਤ ਦੇ ਤਿਉਹਾਰ, ਕਰਮ ਕਾਂਡ, ਸਿਧਾਂਤ ਨੇ। ਹਿੰਦੂ ਧਰਮ ਗ੍ਰੰਥਾਂ ਤੇ ਸਮਾਜ ਵਿੱਚ ਤਾਂ ਔਰਤ ਪੈਰ ਦੀ ਜੁੱਤੀ ਦੇ ਬਰਾਬਰ ਮੰਨੀ ਗਈ ਹੈ। ਤੁਲਸੀਦਾਸ ਲਿਖਦੇ ਨੇ, ਢੋਲ ਗਵਾਰ ਸ਼ੂਦਰ ਪਛ ਨਾਰੀ, ਜਿਸ ਸਭ ਤਾਰਨ ਕੇ ਅਧਿਕਾਰੀ। ਪਰ ਗੁਰਮਤਿ ਵਿੱਚ ਸਤਿਗੁਰੂ ਕਹਿੰਦੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਭਾਵ ਪੁਰਖ ਅੰਦਰ ਨਾਰ ਬਿਰਤੀ ਤੇ ਨਾਰ ਅੰਦਰ ਪੁਰਖ ਬਿਰਤੀ ਬਰਾਬਰ ਪ੍ਰਮਾਣਿਤ ਹੈ। ਅਸੀਂ ਸਾਰੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਨੁਸਾਰ ਚੱਲੀਏ ਤਾਂ ਔਰਤ ਮਰਦ ਦੋਨੋਂ ਬਰਾਬਰ ਸੇਵਾ ਦੇ ਹੱਕਦਾਰ ਨੇ। ਇਸ ਬਾਰੇ ਬਾਹਰੀ ਰਚਨਾਵਾਂ ਹੀ ਪਾੜਾ ਪਾਉਂਦੀਆਂ ਨੇ, ਜਿਨ੍ਹਾਂ ਤੇ ਖਹਿੜਾ ਛਡਾਈਏ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਜੁਗੋ ਜੁਗ ਅਟਲ ਸਿਧਾਂਤਾਂ ਨੂੰ ਅਪਣਾਈਏ। ਜੋ ਵੀਰ ਕਹਿੰਦੇ ਨੇ ਸਭ ਕੁਝ ਪੁਰਾਤਨ ਹੋਣਾ ਚਾਹੀਦਾ ਹੈ, ਉਹ ਨਵੀਨ ਕਿਉਂ ਕਰ ਰਹੇ ਨੇ? ਜਿਵੇਂ ਪੁਰਾਣੇ ਸਮੇਂ ਆਵਾਜਾਈ ਦੇ ਸਾਧਨ ਘੋੜੇ ਸਵਾਰੀ ਤੇ ਬੈਲ ਗੱਡੀਆਂ ਸੀ, ਅੱਜ ਸਕੂਟਰਾਂ, ਕਾਰਾਂ, ਬੱਸਾਂ, ਹਵਾਈ ਜਹਾਜ਼ਾਂ ਨੂੰ ਕਿਉਂ ਵਰਤਦੇ ਨੇ? ਉਸ ਵੇਲੇ ਦਾ ਲੰਗਰ ਲੱਕੜਾਂ ਤੇ ਮੋਹੜੇ ਬਾਲ ਕੇ ਜ਼ਮੀਨ ਵਿੱਚ ਟੋਆ ਪੁੱਟ ਕੇ ਉੱਪਰ ਲੋਹਾ ਰੱਖ ਕੇ ਪਕਾਇਆ ਜਾਂਦਾ ਸੀ, ਅੱਜ ਗੈਸਾਂ ਵਾਲੇ ਚੁੱਲ੍ਹਿਆਂ ਤੇ ਕਿਉਂ ਪਕਾਉਂਦੇ ਨੇ? ਉਸ ਵੇਲੇ ਦੇ ਪਹਿਰਾਵਾ ਕੁੜਤਾ, ਪਜਾਮਾ, ਚੋਲਾ, ਕਛਹਿਰਾ ਸੀ, ਅੱਜ ਪੈਂਟਾਂ ਕਮੀਜ਼ਾਂ ਕਿਉਂ ਪਾਉਂਦੇ ਨੇ? ਉਸ ਵੇਲੇ ਕੱਚੇ ਮਿੱਟੀ ਗਾਰੇ ਦੇ ਘਰ ਤੇ ਕਾਨਿਆਂ ਦੀਆਂ ਛੱਤਾਂ ਦੇ ਵਿੱਚ ਰਹਿੰਦੇ ਸੀ, ਅੱਜ ਪੱਕੇ ਸੀਮਿੰਟ ਸੰਗਮਰਮਰ ਦੀਆਂ ਕੋਠੀਆਂ ਦੇ ਵਿੱਚ ਕਿਉਂ ਰਹਿੰਦੇ ਨੇ? ਉਸ ਵੇਲੇ ਔਰਤਾਂ ਸਕੂਲ ਜਾਂ ਮਦਰਸੇ ਜਾ ਕੇ ਪੜ੍ਹ ਨਹੀਂ ਸਨ ਸਕਦੀਆਂ, ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਕੁੜੀਆਂ ਕਿਉਂ ਪੜ੍ਹਾ ਰਹੇ ਨੇ? ਉਸ ਵੇਲੇ ਔਰਤ ਨੌਕਰੀ ਜਾਂ ਖੇਤੀ ਨਹੀਂ ਕਰ ਸਕਦੀ ਸੀ, ਅੱਜ ਨੌਕਰੀਆਂ ਕਿਉਂ ਕਰਵਾ ਰਹੇ ਨੇ? ਉਸ ਵੇਲੇ ਤਾਂ ਸ਼ੂਦਰਾਂ ਨੂੰ ਪ੍ਰਭੂ ਭਗਤੀ ਕਰਨ ਦਾ ਧਰਮ ਸਥਾਨ ਵਿੱਚ ਜਾਣ ਦਾ ਅਧਿਕਾਰ ਨਹੀਂ ਸੀ, ਫਿਰ ਅੱਜ ਕਿਉਂ ਹੈ? ਸੋ ਜਿਉਂ-ਜਿਉਂ ਜ਼ਮਾਨਾ ਤਰੱਕੀ ਕਰੀ ਜਾ ਰਿਹਾ ਹੈ, ਮਨੁੱਖਤਾ ਦਾ ਰਹਿਣ ਸਹਿਣ, ਰਹੁ ਰੀਤਾਂ ਬਦਲਦੀਆਂ ਹਨ, ਸਦਾ ਲਈ ਕਿਸੇ ਦੇ ਹੱਕ ਨਹੀਂ ਦਬਾਏ ਜਾ ਸਕਦੇ। ਇਸੇ ਤਰ੍ਹਾਂ ਹੀ ਸਿੱਖ ਔਰਤ ਵੀ ਜੋ ਅੱਜ ਕੱਲ੍ਹ ਪੜ੍ਹ ਲਿਖ ਕੇ ਖੇਤਰ 'ਚ ਮਰਦ ਦੇ ਬਰਾਬਰ ਰਹਿ ਕੇ ਕੰਮ ਕਰ ਰਹੀ ਹੈ, ਉਸ ਨੂੰ ਸਗੋਂ ਹੌਸਲਾ ਅਫਜ਼ਾਈ ਦੇ ਕੇ ਅੱਗੇ ਵਧਾਉਣਾ ਚਾਹੀਦਾ ਹੈ। ਨਾ ਹਮ ਹਿੰਦੂ ਨ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਗੁਰੂ ਸਾਹਿਬ ਇਸਤਰੀ ਪੁਰਖ ਲਈ ਊਚ ਨੀਚ ਦੇ ਫਰਕ ਨੂੰ ਮਿਟਾਉਂਦੇ ਨੇ। ਭਾਵ ਇਸ ਸੰਸਾਰ ਵਿੱਚ ਕਰਤਾ ਪੁਰਖ ਪਰਮਾਤਮਾ ਕੇਵਲ ਤੇ ਕੇਵਲ ਇੱਕ ਹੈ, ਹੋਰ ਸਾਰੇ ਅਸੀਂ ਉਹ ਨਾਰ ਰੂਪ ਦੇ ਵਿੱਚ ਹੈ। ਇਸ ਲਈ ਸੰਸਾਰ ਭਰ ਦੀਆਂ ਔਰਤਾਂ ਨੂੰ ਗੁਰੂ ਬਾਬਾ ਨਾਨਕ, ਉਹਨਾਂ ਦੇ ਬਾਕੀ ਜਾਨਸ਼ੀਨਾਂ ਤੇ ਰੱਬੀ ਭਗਤਾਂ ਦੀ ਬਾਣੀ ਦੇ ਖਜ਼ਾਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਸਿਧਾਂਤਾਂ ਨੂੰ ਅਪਣਾਉਣਾ ਚਾਹੀਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਗੱਜ ਕੇ ਫਤਿਹ ਗਜਾਈਏ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ। ਸੋ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।